ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਿਲਾ ਦੂਜਾ। ਕਿਸ ਹੀ ਕੋਈ ਕੋਏ ਮੰਝ ਨਿਮਾਣੀ ਇਕ ਤੂੰ, ਕਿਉ ਨਾ ਮਰੀਜੈ ਰੋਏ। ਜਾਂ ਲਗ ਚਿਤ ਨਾ ਆਵਹੀ। ਕਿਸ ਹੀ ਕੋਈ ਕੋਏ ਮੰਝ ਨਿਮਾਣੀ ਇਕ ਤੂੰ, ਕਿਉ ਨਾ ਮਰੀਜੈ ਰੋਏ। ਜਾਂ ਲਗ ਚਿਤ ਨਾ ਆਵਹੀ। ਮਹਿਲਾ ਦੂਜਾ। ਜਾਂ ਸੁਖ ਤਾਂ ਸ਼ਹਿਰਾਵਿਓ, ਦੁਖ ਵੀ ਸੰਭਾਲਿਓ ਏ। ਨਾਨਕ ਕਹੈ ਸਿਆਣੀਏ, ਇਉ ਕੰਤ ਮਿਲਾਵਾ ਹੋਏ। ਪੌੜੀ। ਹਉ ਕਿਆ ਸਾਲਾਹੀ ਕਿਰਮ ਜੰਤ, ਵੱਡੀ ਤੇਰੀ ਵਡਿਆਈ। ਤੂੰ ਅਗੰਮ ਦਿਆਲ ਅਗੰਮ ਹੈ, ਆਪ ਲਹਿ ਮਿਲਾਈ। ਮੈਂ ਤੁਝ ਬਿਨ ਬੇਲੀ ਕੋ ਨਹੀਂ, ਤੂੰ ਅੰਤ ਸਖਾਈ। ਜੋ ਤੇਰੀ ਸ਼ਰਣਾਗਤੀ ਤਿਨ ਲਹਿ ਛਡਾਈ। ਨਾਨਕ ਵੀ ਪਰਵਾਹ ਹੈ, ਤਿਸ ਤਿਲ ਨ ਤਮਾਈ। ਜੋ ਤੇਰੀ ਸ਼ਰਣਾਗਤੀ ਤਿਨ ਲਹਿ ਛਡਾਈ। ਨਾਨਕ ਵੀ ਪਰਵਾਹ ਹੈ, ਤਿਸ ਤਿਲ ਨ ਤਮਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਦਿਨ ਦੇ ਪਹਿਲੇ ਪਹਿਰ ਦੀਆਂ ਹਾਜ਼ਰੀਆਂ ਭਰ ਰਹੇ ਗੁਰੂ ਪਿਆਰ ਵਾਲੇ ਸਤਸੰਗੀ ਜਨੋਂ ਵਡਭਾਗੇ ਹੋ। ਸਤਿਗੁਰਾਂ ਦੀ ਚਰਨ ਸ਼ਰਨ ਦੇ ਵਿੱਚ ਬੈਠ ਕੇ ਰੋਜ਼ਾਨਾ ਪਾਵਨ ਮੁਖਵਾਕ ਰਾਹੀਂ ਸ਼ੁਭ ਗੁਣਾਂ ਦੀ ਪ੍ਰਾਪਤੀ ਕਰਨ ਦਾ ਸੁਭਾਗ ਸਤਿਗੁਰੂ ਜੀ ਬਖਸ਼ਦੇ ਨੇ। ਤੇ ਵੱਡੇ ਭਾਗਾਂ ਦੀਆਂ ਨਿਸ਼ਾਨੀਆਂ ਨੇ ਕਿ ਅਸੀਂ ਗੁਰੂ ਚਰਨਾਂ ਵਿੱਚ, ਗੁਰੂ ਕੀ ਗੋਦ ਵਿੱਚ ਰੋਜ਼ਾਨਾ ਆ ਕੇ ਜਿਹੜਾ ਬੈਠਦੇ ਹਾਂ। ਸਤਿਗੁਰੂ ਜੀ ਨੇ ਕਿਰਪਾ ਕੀਤੀ, ਅੱਜ ਦਾ ਪਾਵਨ ਪਵਿੱਤਰ ਬਚਨ ਸੂਹੀ ਕੀ ਵਾਰ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੁਆਰਾ ਉਚਾਰਨ ਕੀਤੀ ਹੋਈ, ਜਿਸ ਵਿੱਚੋਂ ਦੋ ਸ਼ਲੋਕ ਗੁਰੂ ਅੰਗਦ ਦੇਵ ਮਹਾਰਾਜ ਜੀ ਦੁਆਰਾ ਬਖਸ਼ਿਸ਼ ਕੀਤੇ ਹੋਏ ਨੇ ਤੇ ਪੌੜੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੀ ਹੈ। ਪਾਵਨ ਪਵਿੱਤਰ ਅੰਗ ਸੱਤ ਸੌ ਇਕਾਨਵੇਂ ਅਤੇ ਬਾਨਵੇਂ ਤੇ ਇਹ ਮੁੱਖ ਵਾਕ ਸੁਸ਼ੋਭਿਤ ਹੈ। ਆਓ ਸਤਿਗੁਰੂ ਜੀ ਨੇ ਜੋ ਸਿੱਖਿਆ ਸਾਨੂੰ ਬਖਸ਼ੀ ਹੈ ਇਸ ਪਾਵਨ ਮੁੱਖ ਵਾਕ ਰਾਹੀਂ, ਪਾਵਨ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ ਅਦਬ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ 'ਚ ਕੋਈ ਸ਼ੱਕ ਨਹੀਂ ਕਿ ਸੁੱਖਾਂ ਦੇ ਸਾਥੀ ਬਣਨ ਨੂੰ ਬਹੁਤ ਤਿਆਰ ਨੇ।
ਤੁਹਾਡੇ ਕੋਲ ਸੁੱਖ ਹੋਣ, ਤੁਹਾਡੇ ਕੋਲ ਸਹੂਲਤਾਂ ਹੋਣ, ਤੁਹਾਡੇ ਕੋਲ ਦੁਨਿਆਵੀ ਤੌਰ 'ਤੇ ਉੱਚੀ ਪਦਵੀ ਹੋਵੇ, ਤੇ ਕਿਸੇ ਨੂੰ ਕਹਿਣ ਦੀ ਲੋੜ ਨਹੀਂ, ਸੰਸਾਰ ਖੁਦ ਜਿਹੜਾ ਹੈ ਸਾਡੇ ਕੋਲ ਆ ਕੇ ਬੈਠਦਾ ਹੈ। ਪਰ ਮਨ ਦੇ ਵਿੱਚ ਇੱਕ ਵਿਚਾਰ ਹੈ, ਜਦੋਂ ਇਹ ਪੰਕਤੀ ਪੜ੍ਹੀ ਦੀ ਹੈ ਨਾ ਰੱਬੀ ਬਾਣੀ ਦੀ, ਸਤਿਗੁਰੂ ਜੀ ਜੇ ਸੰਸਾਰ ਇਨਸਾਨ ਦੇ ਕੋਲ ਬੈਠਦਾ ਹੈ ਆ ਕੇ, ਤੇ ਇਨਸਾਨ ਇਹ ਸੋਚਦਾ ਹੈ ਕਿ ਇਹ ਮੇਰੇ ਕਰਕੇ ਸਭ ਕੁਛ ਹੋ ਰਿਹਾ, ਲੋਕ ਮੇਰੇ ਕੋਲ ਬੈਠ ਰਹੇ ਨੇ, ਮੇਰੀ ਪੁੱਛ ਗਿੱਛ ਕਰ ਰਹੇ ਨੇ, ਮੇਰੀ ਸ਼ੋਭਾ ਹੋ ਰਹੀ, ਮੇਰੀ ਵਡਿਆਈ ਹੋ ਰਹੀ ਹੈ, ਲੋਕਾਂ ਵਿੱਚ ਜਾਣ ਪਛਾਣ ਵੱਧ ਰਹੀ ਹੈ, ਤੇ ਇਨਸਾਨ ਜਿਹੜਾ ਹੈ ਉਹ ਫੁੱਲਿਆ ਨਹੀਂ ਸਮਾਉਂਦਾ। ਪਰ ਸਤਿਗੁਰੂ ਜੀ ਨੇ ਇਹ ਵਹਿਮ ਦੂਰ ਕਰ ਦਿੱਤਾ। ਕਹਿੰਦੇ ਇਹਦੇ ਪਿੱਛੇ ਕਾਰਨ ਇਹ ਸਰੀਰ ਨਹੀਂ ਹੈ, ਇਹ ਖੁਦ ਇਨਸਾਨ ਨਹੀਂ। ਇਨਸਾਨ ਨੂੰ ਅੱਜ ਦੇ ਸਮੇਂ ਵਿੱਚ ਸਹੂਲਤ ਦਿਖਦੀ ਹੈ ਬਸ। ਉਹ ਭਾਵੇਂ ਅਸੀਂ ਅੱਜ ਦੀ ਤਸਵੀਰ ਜੇਕਰ ਬਿਆਨ ਕਰੀਏ, ਆਪ ਨੂੰ ਵੀ ਇਸ ਗੱਲ ਦਾ ਤਜਰਬਾ ਹੈ ਕਿ ਸੰਸਾਰ ਦੇ ਅੰਦਰ ਜਿਹੜਾ ਹੈ ਦੁਨਿਆਵੀ ਤੌਰ 'ਤੇ ਅਸੀਂ ਵੇਖੀਏ, ਸਭ ਤੋਂ ਵੱਡੀ ਹਸਤੀ ਜਿਹੜੀ ਹੈ ਉਹ ਹੈ ਮਾਂ ਪਿਓ ਸਾਡੇ ਲਈ। ਤੇ ਬੱਚੇ ਵੀ ਅੱਜ ਦੇ ਸਮੇਂ ਦੇ ਵਿੱਚ ਮਾਂ ਪਿਓ ਦੇ ਨਾਲ ਤਦ ਤੱਕ ਜੁੜੇ ਨੇ ਜਦ ਤੱਕ ਉਹਨਾਂ ਨੂੰ ਸਹੂਲਤਾਂ ਨਹੀਂ ਮਿਲ ਜਾਂਦੀਆਂ। ਜਿੱਦਣ ਸਭ ਕੁਛ ਮਿਲ ਗਿਆ, ਪੁੱਛ ਗਿੱਛ ਘੱਟ ਜਾਂਦੀ। ਮਾਂ ਪਿਓ ਉਹੀ ਨੇ, ਪਰ ਹੁਣ ਸਹੂਲਤਾਂ ਸਾਰੀਆਂ ਆਪਣੇ ਅਧੀਨ। ਮੈਂ ਜੁੜਿਆ ਤਾਂ ਸੀ ਕਿਉਂਕਿ ਕੁਛ ਪ੍ਰਾਪਤ ਕਰਨਾ ਸੀ, ਤੇ ਹਰ ਇੱਕ ਦਾ ਜ਼ੋਰ ਲੱਗਾ ਹੁੰਦਾ। ਜੇ ਦੋ ਚਾਰ ਬੱਚੇ ਨੇ ਨਾ ਮਾਂ ਪਿਓ ਦੇ, ਹਰ ਇੱਕ ਦਾ ਜ਼ੋਰ ਹੁੰਦਾ ਕਿ ਮੈਂ ਵੱਧ ਚੜ੍ਹ ਕੇ ਸੇਵਾ ਕਰਾਂ, ਮੈਂ ਆਹ ਕਰਾਂ। ਕਿਉਂ? ਮਾਂ ਪਿਓ ਦੇ ਜ਼ਿਹਨ ਦੇ ਵਿੱਚ ਇਹ ਪਾਉਣ ਵਾਸਤੇ ਕਿ ਇਹ ਬੱਚਾ ਲਾਇਕ ਹੈ, ਇਹ ਮੇਰੀ ਸੇਵਾ ਕਰਦਾ।
ਪਰ ਗੱਲ ਤੇ ਉਦਣ ਬਣਦੀ ਹੈ ਜਿੱਦਣ ਮਾਂ ਪਿਓ ਫਿਰ ਖੁਸ਼ੀ ਖੁਸ਼ੀ ਸਭ ਕੁਛ ਅਰਪਣ ਕਰ ਦਿੰਦਾ। ਦੇਣਾ ਤੇ ਇੱਕ ਦਿਨ ਹੈ ਹੀ ਹੈ, ਉਹ ਇੱਕ ਅਲੱਗ ਵਿਸ਼ਾ ਹੈ। ਪਰ ਜਿਉਂਦਿਆਂ ਜੀ ਜੇਕਰ ਐਸਾ ਕੁਛ ਕਰ ਜਾਂਦਾ ਹੈ ਤੇ ਫਿਰ ਮਾਂ ਪਿਓ ਅੱਜ ਦੇ ਸਮੇਂ ਵਿੱਚ ਸੋਚਣ ਤੇ ਮਜਬੂਰ ਹੋ ਜਾਂਦਾ ਹੈ, ਮਨਾ ਮੈਂ ਇੱਦਾਂ ਕੀਤਾ ਕਿਉਂ ਆਪਣੀ ਔਲਾਦ ਦੇ ਲਈ, ਕਿਉਂ ਕੀਤਾ ਮੈਂ ਐਸਾ, ਨਹੀਂ ਕਰਨਾ ਚਾਹੀਦਾ। ਕਿਉਂ? ਉਹ ਜਿਹੜੀ ਰਿਸਪੈਕਟ ਮਿਲਦੀ ਸੀ, ਉਹ ਜਿਹੜੀ ਇੱਜ਼ਤ ਸੀ, ਉਹ ਜਿਹੜੀ ਸੇਵਾ ਸੀ, ਹੌਲੀ ਹੌਲੀ ਘਟਦੀ ਘਟਦੀ ਬਿਲਕੁਲ ਘਟ ਜਾਂਦੀ ਹੈ। ਤੇ ਇੱਕ ਦਿਨ ਆਪਣੇ ਘਰ ਦੇ ਵਿੱਚ ਰਹਿੰਦਿਆਂ ਹੋਏ ਹੀ ਮਾਂ ਪਿਓ ਜਿਹੜਾ ਹੈ ਉਹ ਆਪਣੇ ਆਪ ਨੂੰ ਬੇਗਾਨਾ ਸਮਝਣ ਲੱਗ ਪੈਂਦਾ ਹੈ। ਹੁਣ ਇਹਦੇ ਪਿੱਛੇ ਕੀ ਕਾਰਨ ਹੈ? ਇਹੋ ਹੀ ਹੈ, ਸਤਿਗੁਰੂ ਜੀ ਨੇ ਇਸ ਵਹਿਮ ਨੂੰ ਦੂਰ ਕੀਤਾ। ਮਾਲਕ ਨੂੰ ਪੁੱਛਿਆ, ਇਹ ਮਨੁੱਖ ਦੀ ਤਾਕਤ ਨਾਲ ਸਭ ਕੁਛ ਹੈ? ਸਤਿਗੁਰੂ ਜੀ ਕਹਿੰਦੇ ਨਹੀਂ। ਕੌਣ ਵੱਡਾ? ਸਵਾਲ ਕਰੀਏ ਜੇਕਰ ਮਨੁੱਖ ਵੱਡਾ ਹੈ ਜਿਹਦੀ ਇੰਨੀ ਰਿਸਪੈਕਟ ਹੋ ਰਹੀ ਹੈ, ਲੋਕੀ ਕੋਲ ਆ ਕੇ ਬਹਿ ਰਹੇ ਨੇ, ਸਭ ਕੁਛ ਪੁੱਛ ਗਿੱਛ ਹੋ ਰਹੀ ਹੈ। ਸਤਿਗੁਰੂ ਜੀ ਕਹਿੰਦੇ ਨਹੀਂ, ਮਾਇਆ ਵਡਿਆਈ। ਕੌਣ ਵੱਡਾ? ਮਾਇਆ ਵਡਿਆਈ। ਲੋਕਾਂ ਨੂੰ ਕੁਝ ਨਜ਼ਰ ਆਉਂਦਾ ਹੈ ਕਿ ਹਾਂ ਇਹਦੇ ਕੋਲ ਕੁਝ ਸਾਨੂੰ ਪ੍ਰਾਪਤ ਹੋ ਸਕਦਾ ਹੈ, ਉਹ ਜੁੜਦਾ ਹੈ ਅਗਲਾ। ਤੇ ਜਿਸ ਦਿਨ ਕੰਮ ਪੂਰਾ ਹੋ ਗਿਆ ਉਦਣ ਸਾਡੇ ਨੇੜੇ ਵੀ ਨਹੀਂ ਕੋਈ ਬੁਲਾਇਆ ਵੀ ਨਹੀਂ ਬੈਠੇਗਾ, ਸਾਡੇ ਕੋਲ ਟਾਈਮ ਨਹੀਂ ਹੈਗਾ ਜੀ, ਕੰਮ ਨਿਕਲ ਗਿਆ। ਐਸੇ ਆਸਰੇ ਸੰਸਾਰ ਦੇ ਅੰਦਰ ਬੜੇ ਨੇ, ਮਿਲ ਜਾਣਗੇ। ਘਰ ਤੋਂ ਲੈ ਕੇ ਪਰਿਵਾਰ ਤੱਕ, ਪਰਿਵਾਰ ਤੋਂ ਰਿਸ਼ਤੇਦਾਰ, ਸੰਸਾਰ ਤੱਕ ਤੁਰੇ ਜਾਓ, ਕੋਈ ਕਹਿ ਲਓ ਕਿ ਹੱਦ ਬੰਨੇ ਹੀ ਨਹੀਂ ਹੈ ਇਸ ਗੱਲ ਨੂੰ ਲੈ ਕੇ ਕਿ ਹਾਂ ਸੁੱਖ ਸਹੂਲਤ ਦੇ ਵਿੱਚ ਤੁਹਾਡੇ ਨਾਲ ਕਿੰਨੇ ਆਸਰੇ ਨੇ ਤੇ ਜਦੋਂ ਕੋਈ ਮੁਸੀਬਤ ਆਉਂਦੀ ਹੈ ਉਦੋਂ ਤੁਹਾਡੇ ਨਾਲ ਕਿੰਨੇ ਕੁ ਆਸਰੇ ਨੇ, ਉਹ ਸਾਨੂੰ ਪਤਾ ਲੱਗ ਜਾਏਗਾ। ਤੇ ਹਾਲੇ ਤੱਕ ਤੇ ਤਜਰਬਾ ਹੋ ਹੋ ਹੀ ਗਿਆ ਹੋਣਾ ਸਾਨੂੰ। ਮਾਲਕ ਦੇ ਬਾਰ-ਬਾਰ ਪ੍ਰੇਰਣਾ ਕਰਦੇ ਨੇ, ਸੰਸਾਰ ਹੈ, ਸੰਸਾਰ ਦੇ ਵਿੱਚ ਆਇਆ ਹੈ ਤੇ ਚੇਤੇ ਰੱਖ, ਇਹਦੇ ਨਾਲ ਮੋਹ ਕਿਸੇ ਨਾਲ ਨਾ ਪਾ, ਹਰ ਇੱਕ ਦਾ ਅਦਬ ਕਰ, ਹਰ ਇੱਕ ਨਾਲ ਪਿਆਰ ਪਾ ਕੇ ਰੱਖ, ਇਹ ਤੋਂ ਉੱਪਰ ਹੋਰ ਨਾ ਜਾ।
ਇਹ ਚੀਜ਼ਾਂ ਆਪਣੇ ਅੰਦਰ ਰੱਖ ਹੀ ਨਾ ਕਿ ਫਲਾਨਾ ਵੀ ਮੇਰਾ ਆਸਰਾ ਹੈ ਜੀ, ਫਲਾਨਾ ਮੇਰੀ ਬਾਂਹ ਫੜੇਗਾ, ਆ ਵੀ ਮੇਰੇ ਨਾਲ ਹੈ। ਇਹ ਚੀਜ਼ਾਂ ਆਪਣੇ ਅੰਦਰ ਰੱਖ ਹੀ ਨਾ। ਕਿਉਂ? ਉਮੀਦ ਰੱਖਦਾ ਹੈ ਇਨਸਾਨ, ਤੇ ਜਦੋਂ ਉਹੀ ਉਮੀਦ ਟੁੱਟਦੀ ਹੈ ਜਿਹਦੇ ਪ੍ਰਤੀ ਰੱਖੀ ਸੀ, ਫਿਰ ਇਕੱਲਾ ਬੈਠ ਕੇ ਰੋਂਦਾ ਹੈ ਕਿ ਮੈਂ ਕਿਉਂ ਕੀਤਾ ਹੈ। ਹੁਣ ਬਚਨ ਆਪਾਂ ਪੜ੍ਹੀ ਜਾਈਏ, ਅਮਲ ਨਾ ਕਰੀਏ ਕਿ ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ ਘੇਰੈ, ਬਿਪਤ ਪਰੀ ਤਬ ਹੀ ਸੰਗ ਛਾਡਤ, ਕੋਊ ਨ ਆਵਤ ਨੇਰੈ। ਪੜ੍ਹਨਾ ਵੀ ਜਿਹੜਾ ਹੈ ਕੋਈ ਔਖਾ ਨਹੀਂ, ਤੇ ਸਮਝਣਾ ਵੀ ਇਹਨਾਂ ਦੋ ਪੰਕਤੀਆਂ ਨੂੰ ਕੋਈ ਔਖਾ ਨਹੀਂ, ਪਰ ਇਹ ਜ਼ਿੰਦਗੀ ਦਾ ਸਾਰ ਹੈ ਅੱਜ ਦੇ ਸਮੇਂ ਦਾ। ਲੋਕੀ ਤਰਸ ਰਹੇ ਨੇ ਕਿ ਕੋਈ ਐਸਾ ਸਮਾਂ ਆਵੇ ਇੱਕ ਦਿਨ ਜਿਹੜਾ ਅਸੀਂ ਇਕੱਠੇ ਬੈਠ ਜਾਈਏ, ਕੋਈ ਗੱਲਬਾਤ ਕਰੀਏ, ਹੈ ਹੀ ਨਹੀਂ ਐਸਾ ਕੁਛ, ਕਿਉਂਕਿ ਹਰ ਇੱਕ ਸਹੂਲਤ ਨਾਲ ਜੁੜਿਆ ਹੋਇਆ ਹੈ। ਇਸ ਲਈ ਸਤਿਗੁਰੂ ਜੀ ਨੇ ਬੜਾ ਪਿਆਰਾ ਬਚਨ ਅੱਜ ਬਖਸ਼ਿਆ। ਹਾਲਾਂਕਿ ਇਹ ਇਤਿਹਾਸ ਨਾਲ ਵੀ ਸੰਬੰਧਿਤ ਹੈ। ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਇਹ ਬਚਨ ਕਹੇ ਸਨ। ਸਾਖੀ ਤੋਂ ਆਪ ਜਾਣੂ ਵੀ ਹੋ, ਇਸ਼ਾਰੇ ਮਾਤਰ ਇਹ ਗੱਲ ਕਵਾਂਗਾ ਕਿ ਜੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸਵਾਲ ਕਰਦੇ ਨੇ ਕਿ ਲਹਿਣਿਆ ਤੂੰ ਮੇਰੇ ਪਿੱਛੇ ਕਿਉਂ ਆ ਰਿਹਾ? ਲੋਕੀ ਤੇ ਸਾਰੇ ਆਪੋ ਆਪਣੇ ਘਰੀਂ ਚਲੇ ਗਏ। ਹੁਣ ਇਹਦੇ ਵਿੱਚ ਵੀ ਕਹਿ ਲਓ ਕਿ ਬਹੁਤ ਡੂੰਘੀ ਵਿਚਾਰ ਹੈ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਜਿਨ੍ਹਾਂ ਨੂੰ ਆਸ ਸੀ ਮੇਰਾ ਘਰ ਹੈਗਾ, ਮੇਰਾ ਪਰਿਵਾਰ ਹੈਗਾ, ਮੇਰਾ ਸੰਸਾਰ ਹੈ, ਮੇਰੇ ਰਿਸ਼ਤੇਦਾਰ, ਪੁੱਛ ਗਿੱਛ ਬੜੀ ਹੈ, ਅਗਲੇ ਤੇ ਮੁੜ ਗਏ, ਤੂੰ ਵੀ ਜਾ ਹੁਣ ਘਰ ਨੂੰ। ਤੇ ਅੱਗਿਓਂ ਬੜੇ ਪ੍ਰੇਮ ਦੇ ਨਾਲ ਹੱਥ ਜੋੜ ਕੇ ਬਾਬਾ ਲਹਿਣਾ ਜੀ ਕਹਿੰਦੇ, ਸਤਿਗੁਰੂ ਜੀ ਮੈਂ ਘਰੇ ਹੀ ਆ ਰਿਹਾ। ਗੱਲ ਮੁਕਾ ਤੀ। ਹੁਣ ਇੱਥੇ ਇਹ ਗੱਲ ਸਪਸ਼ਟ ਹੋ ਗਈ ਕਿ ਗੁਰੂ ਨੂੰ ਪਿਆਰ ਕਰਨ ਵਾਲਾ ਜਿਹੜਾ ਅੱਤ ਦਾ ਨਜ਼ਦੀਕੀ ਹੈ, ਗੁਰੂ ਪ੍ਰਤੀ ਆਪਣਾ ਆਪ ਸਮਰਪਣ ਕਰਨ ਵਾਲਾ, ਉਹ ਇਹ ਗੱਲ ਕਦੀ ਨਹੀਂ ਕਹੇਗਾ ਕਿ ਮੇਰਾ ਆਸਰਾ ਕੋਈ ਹੋਰ ਹੈ, ਕਿਉਂਕਿ ਉਹਦੇ ਲਈ ਉਹ ਆਸਰੇ ਝੂਠੇ ਨੇ, ਅੱਜ ਹੈਗੇ ਨੇ, ਕੱਲ੍ਹ ਨੂੰ ਨਹੀਂ ਆਉਣਗੇ, ਫਿਰ ਉਹ ਕੀ ਕਰੇਗਾ?
ਦਸਾਂ ਜੀਆਂ ਦਾ ਜੇ ਪਰਿਵਾਰ ਹੈ, ਜੇ ਪਹਿਲਾ ਸਮਾਂ ਅਸੀਂ ਵੇਖ ਲਈਏ, ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਦਾ, ਸਭ ਇਕੱਠੇ ਸਨ, ਬੜਾ ਖੁਸ਼ਹਾਲ ਜੀਵਨ ਸੀ। ਹੌਲੀ ਹੌਲੀ ਉਹ ਹੀ ਇਕੱਠੇ ਜੀਵ ਜਿਹੜੇ ਨੇ ਵੱਖੋ ਵੱਖਰੀ ਹੋ ਗਏ, ਕਿਸੇ ਨੇ ਕੁਛ ਕਰ ਲਿਆ। ਤੇ ਹੁਣ ਵੀ ਮਨੁੱਖ ਅਸਲ ਦੇ ਵਿੱਚ ਤੇ ਹੌਲੀ ਹੌਲੀ ਕਹਿ ਲਓ ਕਿ ਉਹ ਪਰਿਵਾਰ ਤੋਂ ਵੀ ਜੁਦਾ ਹੋ ਕੇ ਇਕੱਲਾ ਇਨਸਾਨ ਰਹਿ ਗਿਆ, ਕੋਈ ਨਹੀਂ ਪੁੱਛਦਾ, ਕੋਈ ਕਿਸੇ ਨੂੰ ਨਹੀਂ ਪੁੱਛਦਾ। ਤੇ ਅੱਜ ਕਹਿ ਲਓ ਕਿ ਮਤਲਬ ਦੇ ਨਾਲ ਜੁੜਿਆ ਜਾਂਦਾ ਹੈ, ਹੋਰ ਇੱਦਾਂ ਨਹੀਂ। ਪਿਆਰ ਵਾਲੀਆਂ ਰੂਹਾਂ ਤੇ ਬਹੁਤ ਘੱਟ ਨੇ, ਮੈਂ ਨਹੀਂ ਕਹਾਂਗਾ ਕਿ ਨਹੀਂ ਹੈਗੀਆਂ, ਹੈਗੀਆਂ ਨੇ, ਪਰ ਚੰਦ ਨੇ, ਘੱਟ ਨੇ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਬਾਬਾ ਲਹਿਣਾ ਜੀ ਕਹਿੰਦੇ, ਸਤਿਗੁਰੂ ਜੀ ਘਰ ਆ ਰਿਹਾ ਮੈਂ। ਕਹਿੰਦੇ ਘਰ? ਕਹਿੰਦੇ ਤੁਸੀਂ ਮੇਰਾ ਘਰ। ਲੋਕਾਂ ਨੂੰ ਹੋਏਗਾ ਆਸਰਾ, ਜਿਨ੍ਹਾਂ ਨੂੰ ਆਸਰੇ ਸੀ ਉਹ ਚਲੇ ਗਏ ਅਗਲੇ, ਹੁਣ ਮੈਨੂੰ ਹੈ ਹੀ ਤੁਹਾਡਾ ਆਸਰਾ, ਤੇ ਮੈਂ ਦੱਸੋ ਕਿੱਥੇ ਜਾਵਾਂ ਹੁਣ ਤੁਹਾਡੇ ਤੋਂ ਬਗੈਰ, ਕਿੱਥੇ ਜਾਵਾਂ? ਤੇ ਇਹਨੂੰ ਕਹਿ ਲਓ ਕਿ ਦੋ ਚਾਰ ਲਫ਼ਜ਼ਾਂ ਦੇ ਵਿੱਚ ਨਾ ਸਮਝਿਓ, ਇਹ ਬਹੁਤ ਗਹਿਰਾਈ ਵਾਲੀ ਗੱਲ ਹੈ ਕਿ ਆਪਣੇ ਮੁਖ ਚੋਂ ਇਹ ਗੱਲ ਕਹਿ ਦੇਣੀ, ਆਪਣਾ ਪਰਿਵਾਰ ਹੁੰਦਿਆਂ, ਬੱਚੇ ਹੁੰਦਿਆਂ, ਅਸਲ ਦੇ ਵਿੱਚ ਰਿਸ਼ਤੇਦਾਰ ਹੁੰਦਿਆਂ ਇਹ ਗੱਲ ਕਹਿ ਦੇਣੀ, ਮਾਲਕਾ ਮੇਰਾ ਕੋਈ ਆਸਰਾ ਨਹੀਂ ਹੈਗਾ, ਤੂੰ ਹੀ ਮੇਰਾ ਆਸਰਾ ਹੈ। ਤੇ ਗੁਰੂ ਨਾਨਕ ਸਾਹਿਬ ਜੀ ਨੇ ਘੁੱਟ ਕੇ ਗਲ ਦੇ ਨਾਲ ਲਾ ਕੇ ਬਾਬਾ ਲਹਿਣਾ ਜੀ ਨੂੰ ਇਹ ਗੱਲ ਕਹੀ, ਅੱਜ ਤੈਨੂੰ ਵੀ ਆਸਰਾ ਮਿਲ ਗਿਆ, ਘਰ ਮਿਲ ਗਿਆ, ਤੇ ਮੈਂ ਵੀ ਘਰ ਲੱਭਦਾ ਸੀ, ਅੱਜ ਮੈਨੂੰ ਵੀ ਘਰ ਲੱਭ ਗਿਆ। ਇਹ ਬਹੁਤ ਡੂੰਘੀ ਵਿਚਾਰ ਹੈ। ਜਦੋਂ ਗਹਿਰਾਈ ਨਾਲ ਖੁਦ ਅਸੀਂ ਜਿਹੜਾ ਨਾ ਇਸ ਚਾਰ ਲਫ਼ਜ਼ਾਂ ਦੇ ਵਿੱਚ ਜਾ ਕੇ ਵੇਖਾਂਗੇ ਕਿ ਸੱਚੀ ਗੱਲ ਹੈ, ਸਾਨੂੰ ਆਸਰੇ ਕਿੰਨਾ ਕਿੰਨਾ ਦੇ ਨੇ, ਪਰ ਕਮਾਈ ਵਾਲੇ ਜਿਹੜੇ ਨੇ ਉਹ ਕੀ ਕਹਿੰਦੇ ਨੇ ਆਪਣੇ ਮੁਖ 'ਚ। ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਫਿਰ ਇਹ ਗੱਲ ਪਾਵਨ ਬਚਨਾਂ ਰਾਹੀਂ ਸਮਝਾਈ, ਕਿਸ ਹੀ ਕੋਈ ਕੋਏ, ਕਿਸੇ ਦਾ ਕੋਈ ਆਸਰਾ ਹੈ, ਕਿਸੇ ਦਾ ਕੋਈ ਆਸਰਾ ਹੈ। ਮੰਝ ਨਿਮਾਣੀ ਇੱਕ ਤੂੰ, ਮੰਝ ਤੋਂ ਭਾਵ ਮੇਰੀ ਜਾਂ ਮੈਂ ਨਿਮਾਣੀ ਦਾ ਜਾਂ ਮੇਰੀ ਨਿਮਾਣੀ ਦਾ ਆਸਰਾ ਰੱਬ ਜੀ, ਗੁਰੂ ਸਾਹਿਬ ਜੀਓ ਤੁਸੀਂ ਹੀ ਹੋ, ਤੁਹਾਡੇ ਬਗੈਰ ਹੋਰ ਕੋਈ ਆਸਰਾ ਨਹੀਂ ਹੈਗਾ। ਕਿਉਂਕਿ ਰੱਬ ਤੇ ਗੁਰੂ ਦਾ ਆਸਰਾ ਜਿਹੜਾ ਹੈ ਉਹ ਸੱਚਾ ਹੈ। ਬਾਕੀ ਤੇ ਜਿਨ੍ਹਾਂ ਤੇ ਆਸ ਲਾਈ ਹੋਈ ਹੈ, ਹੋ ਸਕਦਾ ਹੈ ਉਹ ਚੰਦ ਮਿੰਟ ਦੇ ਮਹਿਮਾਨ ਹੋਣ ਜਾਂ ਸੌ ਸਾਲ ਤੱਕ ਹੋਣ, ਕਿਸੇ ਦਾ ਪਤਾ ਥੋੜ੍ਹੀ।
ਇਸ ਲਈ ਗੁਰੂ ਅੰਗਦ ਦੇਵ ਮਹਾਰਾਜ ਜੀ ਕਹਿੰਦੇ, ਆਸਰੇ ਲਈ ਫਿਰਦੇ ਹੋਣਗੇ ਲੋਕੀ ਆਪੋ ਆਪਣਾ, ਪਰ ਮੇਰਾ ਨਿਮਾਣੀ ਦਾ ਆਸਰਾ ਤੇ ਤੂੰ ਹੀ ਹੈ। ਕਿਉ ਨਾ ਮਰੀਜੈ ਰੋਏ, ਮੈਂ ਕਿਉਂ ਨਾ ਰੋ ਰੋ ਕੇ ਆਪਣੇ ਆਪ ਨੂੰ ਅਸਲ ਦੇ ਵਿੱਚ ਮਾਰ ਲਵਾਂ। ਜਾਂ ਲਗ ਚਿਤ ਨਾ ਆਵਹੀ, ਜੇਕਰ ਤੂੰ ਮੇਰੇ ਹਿਰਦੇ ਵਿੱਚ ਹੀ ਨਾ ਵਸੇ। ਭਾਵ ਕਹਿਣ ਤੋਂ ਇਹ ਹੈ ਕਿ ਤੁਹਾਡੀ ਯਾਦ ਜੇਕਰ ਮੇਰੇ ਜ਼ਿਹਨ ਦੇ ਵਿੱਚੋਂ ਭੁੱਲ ਜਾਵੇ, ਇਹ ਤੋਂ ਚੰਗਾ ਹੈ ਕਿ ਮੈਂ ਮਰ ਹੀ ਜਾਵਾਂ। ਹੁਣ ਜੇ ਐਸੇ ਆਪਾਂ ਜਿਹੜਾ ਹੈ ਐਸੀ ਬਿਰਤੀ ਦੇ ਨਾਲ, ਐਸੇ ਨਜ਼ਰੀਏ ਦੇ ਨਾਲ ਇਹ ਗੱਲ ਨੂੰ ਜਿਹੜਾ ਹੈ ਵਿਚਾਰ ਕਰਾਂਗੇ ਤੇ ਖੁਦ ਕਵਾਂਗੇ ਮਾਲਕ ਨੂੰ ਕਿ ਤੁਹਾਡੀ ਯਾਦ ਹਿਰਦੇ ਵਿੱਚ ਵਸਦੀ ਰਵੇ, ਅਸੀਂ ਤੁਹਾਨੂੰ ਯਾਦ ਕਰਦੇ ਰਹੀਏ, ਤੇ ਜਿੱਦਣ ਯਾਦ ਭੁੱਲੇ ਇਹ ਤੋਂ ਚੰਗਾ ਹੈ ਕਿ ਮੈਂ ਮਰ ਹੀ ਜਾਵਾਂ। ਹੁਣ ਜਿਹਦਾ ਆਸਰਾ ਇੱਕੋ ਹੀ ਹੈ, ਤੇ ਜੇ ਉਹ ਹੀ ਨਾ ਆਪਾਂ ਹਿਰਦੇ ਵਿੱਚ ਵਸਾਵਾਂਗੇ, ਇਹ ਤੋਂ ਚੰਗਾ ਫਿਰ ਤੇ ਮੌਤ ਹੀ। ਜਾਂ ਲਗ ਚਿਤ ਨ ਆਵਹੀ, ਜਿਹਨੂੰ ਅਸੀਂ ਹਿਰਦੇ ਵਿੱਚ ਹੀ ਨਾ ਵਸਾ ਪਾਈਏ, ਉਹਦੀ ਯਾਦ ਹਿਰਦੇ ਵਿੱਚ ਹੋਣੀ ਜ਼ਰੂਰੀ ਹੈ ਜਿਹਦਾ ਅਸੀਂ ਆਸਰਾ ਲਿਆ ਹੋਇਆ ਹੈ। ਸਾਨੂੰ ਕੋਈ ਚੇਤੇ ਨਹੀਂ ਕਰਾਉਂਦਾ ਆਪਣੇ ਘਰ ਵਾਲਿਆਂ ਬਾਰੇ। ਸਾਰਿਆਂ ਦੇ ਨਾਮ, ਸਾਰਿਆਂ ਦਾ ਸੁਭਾਅ, ਸਾਰਾ ਕੁਝ ਅਸੀਂ ਨੋਟ ਕੀਤਾ ਹੋਇਆ ਹੈ ਤੇ ਅਸੀਂ ਉਂਗਲੀਆਂ ਤੇ ਗਿਣ ਲੈਂਦੇ ਹਾਂ। ਸਾਡਾ ਆਹ ਵੀ ਹੈ ਜੀ, ਸਾਡਾ ਆਹ ਵੀ ਹੈ, ਸਾਡਾ ਆਹ ਵੀ ਹੈ। ਕੋਈ ਯਾਦ ਕਰਾਉਂਦਾ ਹੈ ਰੋਜ਼? ਕਿਉਂਕਿ ਸਾਨੂੰ ਇਹ ਯਕੀਨ ਹੈ ਕਿ ਹਾਂ ਉਹ ਸਾਡਾ ਆਸਰਾ ਹੈ। ਪਰ ਜਿਨ੍ਹਾਂ ਨੂੰ ਇਹ ਯਕੀਨ ਹੈ ਕਿ ਨਹੀਂ, ਰੱਬ ਤੇ ਗੁਰੂ ਹੀ ਮੇਰਾ ਆਸਰਾ ਹੈ, ਤੇ ਫਿਰ ਉਹ ਇਹ ਗੱਲ ਤੇ ਕਹਿਣਗੇ ਨਾ ਕਿ ਇਹ ਤੋਂ ਚੰਗਾ ਅਸੀਂ ਮਰ ਹੀ ਜਾਈਏ, ਮੌਤ ਚੰਗੀ ਹੈ, ਤੇਰਾ ਆਸਰਾ ਵੀ ਤੱਕੀਏ, ਤੈਨੂੰ ਯਾਦ ਵੀ ਨਾ ਕਰੀਏ, ਫਿਰ ਕੀ ਗੱਲ ਹੋ। ਮਹਿਲਾ ਦੂਜਾ। ਜਾਂ ਸੁਖ ਤਾਂ ਸ਼ਹਿਰਾਵਿਓ, ਦੁੱਖ ਵੀ ਸੰਭਾਲਿਓ ਏ। ਜੇ ਸੁੱਖ ਹੈ ਤਾਂ ਵੀ ਰੱਬ ਨੂੰ ਚੇਤੇ ਕਰੋ। ਜੇ ਜ਼ਿੰਦਗੀ ਵਿੱਚ ਦੁੱਖ ਆ ਗਿਆ ਤੇ ਇਹ ਨਹੀਂ ਕਿ ਹਾਂ ਰੱਬਾ ਤੂੰ ਕੀ ਕਰ ਦਿੱਤਾ, ਨਹੀਂ ਕਰਨਾ ਸੀ, ਨਹੀਂ, ਇਹ ਢਹਿੰਦੀ ਕਲਾ ਤੇ ਜ਼ਿੰਦਗੀ ਵਿੱਚ ਆਉਣੀ ਨਹੀਂ ਚਾਹੀਦੀ। ਐ ਖੁਸ਼ ਰਹੋ, ਆਨੰਦ ਵਿੱਚ ਰਹੋ। ਜੇ ਸੁੱਖਾਂ ਵਿੱਚ ਅਸੀਂ ਯਾਦ ਕਰਦੇ ਹਾਂ, ਸ਼ੁਕਰਾਨਾ ਕਰਦੇ ਹਾਂ, ਤੇ ਦੁੱਖਾਂ ਵਿੱਚ ਘੱਟੋ ਘੱਟ ਅਰਦਾਸ ਤੇ ਕਰ ਸਕਦੇ ਹਾਂ, ਮਾਲਕਾ ਸਾਨੂੰ ਇੰਨੀ ਸੋਝੀ ਦੇ ਦੇ। ਤੇ ਕੱਪੜੇ ਨੇ, ਜਿਵੇਂ ਸੁੱਖਾਂ ਦਾ ਕੱਪੜਾ ਮੈਲਾ ਹੋਇਆ ਲਾਹ ਕੇ ਤੇ ਦੁੱਖਾਂ ਦਾ ਪਾ ਲਿਆ, ਤੇ ਇੱਕ ਦਿਨ ਦੁੱਖਾਂ ਦਾ ਵੀ ਮੈਲਾ ਹੋਏਗਾ, ਅਗਾਂਹ ਸੁੱਖ ਆ ਜਾਣਗੇ। ਇਹ ਬਿਰਤੀ ਮੇਰੀ ਬਣਾ ਦੇ। ਤੇ ਦੂਸਰੇ ਪਾਤਸ਼ਾਹ ਜੀ ਕਹਿਣ ਲੱਗੇ, ਭਾਵੇਂ ਦੁੱਖ ਹੋਣ ਤੇ ਭਾਵੇਂ ਸੁੱਖ ਹੋਣ, ਸਾਡੀ ਜ਼ੁਬਾਨ, ਸਾਡਾ ਅੰਦਰ ਜਿਹੜਾ ਹੈ ਨਾ, ਉਹ ਰੱਬ ਵਿੱਚ ਜੁੜਿਆ ਰਹਿਣਾ ਚਾਹੀਦਾ ਹੈ, ਬਿਰਤੀ ਨਾ ਟੁੱਟੇ। ਨਾਨਕ ਕਹੈ ਸਿਆਣੀਏ ਇਉ ਕੰਤ ਮਿਲਾਵਾ ਹੋਏ। ਤੇ ਰੱਬ ਨੂੰ ਮਿਲਣ ਦੀ ਜੁਗਤ ਹੈ, ਪ੍ਰਭੂ ਪਤੀ ਮਿਲ ਪਏਗਾ। ਤੇ ਜੇਕਰ ਅਸੀਂ ਜਿਹੜਾ ਹੈ ਸੁੱਖ ਤੇ ਦੁੱਖ ਵਿੱਚ ਆਪਣੇ ਪਤੂ ਪਤੀ ਪਰਮੇਸ਼ਰ ਨੂੰ, ਅਕਾਲ ਪੁਰਖ ਨੂੰ ਜਿਹੜਾ ਯਾਦ ਰੱਖੀਏ, ਰਜੋਈ ਕਰਦੇ ਰਹੀਏ ਉਹਦੇ ਅੱਗੇ, ਸੱਚੀ ਗੱਲ ਮਿਲਾਪ ਹੋ ਜਾਏਗਾ। ਤੇ ਜੇ ਆਪਣੀ ਇਹ ਦੁਨਿਆਵੀ ਕਹਿ ਲਓ ਕਿ ਜ਼ਿੰਦਗੀ ਵਿੱਚ ਵੀ ਅਸੀਂ ਇਸ ਗੱਲ ਨੂੰ ਵਿਚਾਰ ਲਈਏ ਨਾ ਕਿ ਇੱਕ ਪਤੀ ਪਤਨੀ ਕੇਵਲ ਸੁੱਖ ਸਹੂਲਤਾਂ ਲਈ ਇੱਕ ਦੂਜੇ ਨਾਲ ਜੁੜੇ ਹੋਣ, ਦੁੱਖਾਂ ਵਿੱਚ ਕੋਈ ਸਾਥੀ ਨਾ ਹੋਵੇ ਇੱਕ ਦੂਜੇ ਦਾ, ਦੱਸੋ ਉੱਥੇ ਫਿਰ ਮਿਲਾਪ ਹੈ? ਉੱਥੇ ਤੇ ਇਹੋ ਹੀ ਸੋਚਿਆ ਜਾਏਗਾ, ਭਾਵੇਂ ਪਤੀ ਹੈ ਤੇ ਭਾਵੇਂ ਪਤਨੀ ਹੈ, ਇਹ ਤੇ ਸਹੂਲਤਾਂ ਕਰਕੇ ਇੱਕ ਦੂਜੇ ਨਾਲ ਆਪਾਂ ਜੁੜੇ ਹਾਂ, ਉੱਦਾਂ ਤੇ ਕੋਈ ਪਿਆਰ ਨਹੀਂ, ਉੱਦਾਂ ਤੇ ਕੋਈ ਕਹਿ ਲਓ ਕਿ ਅੰਦਰ ਉਹ ਲਗਾਵ ਹੈ ਹੀ ਨਹੀਂ। ਇਸੇ ਪ੍ਰਕਾਰ ਸਤਿਗੁਰੂ ਜੀ ਕਹਿੰਦੇ, ਦੁੱਖ ਆਵੇ ਜ਼ਿੰਦਗੀ ਵਿੱਚ, ਸੁੱਖ ਆਵੇ, ਅਸੀਂ ਖਿੜੇ ਮੱਥੇ ਪ੍ਰਵਾਨ ਕਰਕੇ ਕਹੀਏ, ਮਾਲਕ ਜੀ ਤੇਰਾ ਕੀਆ ਮੀਠਾ ਲਾਗੇ। ਗੱਲ ਮੁਕਾ ਦਈਏ। ਤੇ ਜਦੋਂ ਅਸੀਂ ਘੁਲਦੇ ਹੀ ਰਵਾਂਗੇ ਕਿ ਹੈ ਕੀ ਹੋ ਗਿਆ, ਕੀ ਬਣੇਗਾ ਜੀ, ਹੋਣਾ ਤੇ ਕੁਛ ਨਹੀਂ, ਪਰ ਅਸੀਂ ਆਪਣੇ ਅੰਦਰ ਨੂੰ ਇੰਨਾ ਖੰਡਾ ਲੈਣਾ ਉਹਨਾਂ ਚਿਰ ਤੱਕ ਜਿੰਨਾ ਚਿਰ ਦੁੱਖ ਰਿਹਾ ਜਾਂ ਗਮ ਰਿਹਾ ਜਾਂ ਚਿੰਤਾ ਰਹੀ, ਫਿਰ ਸੁੱਖ ਆ ਜਾਣਾ ਤੇ ਅਸੀਂ ਉਹਨਾਂ ਸੁੱਖਾਂ ਨੂੰ ਵੀ ਆਨੰਦ ਵਿੱਚ ਨਹੀਂ ਭੋਗ ਪਾਉਂਦੇ। ਦੁੱਖਾਂ ਵਿੱਚ ਆਪਣੇ ਆਪ ਨੂੰ ਇੰਨਾ ਖਿਲਾਰ ਲੈਂਦੇ ਹਾਂ ਅੰਦਰ ਤੋਂ, ਇੰਨਾ ਖੰਡਾ ਲੈਂਦੇ ਹਾਂ ਕਿ ਜੇ ਜ਼ਿੰਦਗੀ ਵਿੱਚ ਦੋ ਚਾਰ ਦਿਨ ਬਾਅਦ ਸੁੱਖ ਆ ਗਿਆ, ਅਸੀਂ ਫਿਰ ਉਹ ਦੁੱਖਾਂ ਨੂੰ ਕਹਿ ਲਓ ਸਮੇਟਣ ਵਾਸਤੇ ਲੱਗੇ ਰਹਿੰਦੇ, ਆਨੰਦ ਤੇ ਬਣਿਆ ਹੀ ਨਹੀਂ ਫਿਰ। ਇਸ ਲਈ ਅਰਦਾਸ ਕਰੀਏ ਮਾਲਕ ਦੇ ਚਰਨਾਂ ਵਿੱਚ, ਜੋ ਗੁਰੂ ਅਮਰਦਾਸ ਸਾਹਿਬ ਜੀ ਪੌੜੀ ਅੰਦਰ ਵੀ ਸਿਖਾ ਰਹੇ। ਪੌੜੀ ਹਉ ਕਿਆ ਸਾਲਾਹੀ ਕਿਰਮ ਜੰਤ, ਵੱਡੀ ਤੇਰੀ ਵਡਿਆਈ। ਅਸੀਂ ਕੀ ਤੇਰੀ ਸਿਫਤ ਕਰੀਏ? ਅਸੀਂ ਤੇ ਕਿਰਮ ਆ। ਕਿਰਮ ਤੋਂ ਭਾਵ ਕਿ ਬਹੁਤ ਛੋਟਾ ਕੀੜਾ। ਕਈਆਂ ਨੇ ਅਰਥ ਕੀਤਾ ਨਾਲੀ ਦਾ ਕੀੜਾ।
ਕਿਰਮ ਚੱਲਦੇ ਹੁੰਦੇ ਆਪਾਂ ਆਮ ਕਰਕੇ ਦੇਖੇ ਵੀ ਹੋਣਗੇ। ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ ਅਸੀਂ ਛੋਟੇ ਤੋਂ ਛੋਟੇ ਕੀੜੇ ਹਾਂ, ਰੱਬ ਜੀ ਅਸੀਂ ਕਿੰਨੀ ਕੁ ਵਡਿਆਈ ਤੇਰੀ ਕਰੀਏ, ਜਿੰਨੀ ਕਰਦੇ ਹਾਂ ਘੱਟ ਹੈ। ਤੂੰ ਅਗੰਮ ਦਿਆਲ ਅਗੰਮ ਹੈ, ਆਪ ਲਹਿ ਮਿਲਾਈ। ਤੂੰ ਅਪਹੁੰਚ ਹੈ, ਦਇਆ ਦਾ ਸਾਗਰ ਹੈ, ਘਰ ਹੈ, ਤੇਰੇ ਤੱਕ ਪਹੁੰਚ ਕਿਸੇ ਦੀ ਨਹੀਂ ਹੈਗੀ। ਆਪ ਕਿਰਪਾ ਕਰੇ ਤੇ ਆਪਣੇ ਨਾਲ ਮਿਲਾ ਲਵੇਂ। ਮੈਂ ਤੁਝ ਬਿਨ ਬੇਲੀ ਕੋ ਨਹੀਂ, ਮੇਰਾ ਸਾਥੀ ਹੋਰ ਕੋਈ ਨਹੀਂ ਹੈਗਾ। ਬੇਲੀ ਤੋਂ ਭਾਵ ਸਾਥੀ, ਸਖਾ, ਮਿੱਤਰ। ਤੂੰ ਹੀ ਅੰਤ ਤੱਕ ਜਿਹੜਾ ਹੈ ਸਾਡੇ ਸਹਾਈ ਹੁੰਦਾ ਹੈ, ਸਾਡਾ ਸਾਖੀ ਬਣਦਾ ਹੈ, ਸਾਡੀ ਗਵਾਹੀ ਭਰਦਾ ਹੈ। ਤੇਰੇ ਤੋਂ ਬਿਨਾਂ ਮਾਲਕਾ ਹੋਰ ਕੋਈ ਸਾਥੀ, ਕੋਈ ਬੇਲੀ ਮਿੱਤਰ ਨਹੀਂ ਹੈਗਾ। ਜੋ ਤੇਰੀ ਸ਼ਰਨਾਗਤੀ ਤਿਨ ਲਹਿ ਛਡਾਈ, ਜੋ ਤੁਹਾਡੀ ਸ਼ਰਨ ਵਿੱਚ ਪੈਂਦੇ ਨੇ ਉਹਨਾਂ ਨੂੰ ਤੁਸੀਂ ਵਿਸ਼ੇ ਵਿਕਾਰਾਂ ਤੋਂ, ਜਮਾਂ ਤੋਂ ਛੁਡਾ ਲੈਂਦੇ ਹੋ, ਉਹਨਾਂ ਦਾ ਜੀਵਨ ਪਵਿੱਤਰ ਬਣਾ ਦਿੰਦੇ ਹੋ। ਅਖੀਰ ਵਿੱਚ ਕਹਿੰਦੇ ਨਾਨਕ ਬੇਪਰਵਾਹ ਹੈ। ਸਤਿਗੁਰੂ ਜੀ ਕਹਿੰਦੇ ਰੱਬ ਜਿਹੜਾ ਨਾ ਉਹ ਬੇਪਰਵਾਹ, ਬੇਫਿਕਰ, ਕੋਈ ਚਿੰਤਾ ਨਹੀਂ ਉਹਦੀ ਜ਼ਿੰਦਗੀ ਵਿੱਚ। ਅਚਿੰਤ ਹੈ ਉਹ, ਤਿਸ ਤਿਲ ਨਾ ਤਮਾਈ, ਤਿਲ ਮਾਤਰ ਵੀ ਉਹਦੇ ਅੰਦਰ ਕੋਈ ਲਾਲਚ ਨਹੀਂ, ਤਮਾ ਨਹੀਂ। ਭਾਵੇਂ ਤੁਸੀਂ ਯਾਦ ਕਰੋ ਤੇ ਭਾਵੇਂ ਨਾ ਕਰੋ, ਤੇ ਬਸ ਇਹੋ ਹੀ ਸੋਚੋ ਕਿ ਅਸੀਂ ਆਪਣੇ ਭਲੇ ਲਈ ਉਹਨੂੰ ਯਾਦ ਕਰਨਾ ਹੈ ਕਿ ਨਹੀਂ ਕਰਨਾ। ਉਹਨੂੰ ਕੋਈ ਫਰਕ ਨਹੀਂ ਪੈਣਾ, ਨਾ ਗੁਰੂ ਨੂੰ ਕੋਈ ਫਰਕ ਪੈਣਾ, ਨਾ ਰੱਬ ਨੂੰ ਕੋਈ ਫਰਕ ਪੈਣਾ। ਆਪਣੇ ਆਪਣੀਆਂ ਸਹੂਲਤਾਂ ਦੇ ਲਈ, ਆਪਣੇ ਲਈ ਅਸੀਂ ਜਿਹੜਾ ਹੈ ਗੁਰੂ ਪਰਮਾਤਮਾ ਨੂੰ ਚੇਤੇ ਕਰਨਾ। ਇਸ ਲਈ ਜਿਹੜਾ ਹੈ ਰੋਜ਼ਾਨਾ ਮਾਲਕ ਦੇ ਚਰਨਾਂ ਵਿੱਚ ਆ ਕੇ ਤੇ ਬੰਦਨਾ ਕਰਕੇ ਇਹੋ ਹੀ ਮੰਗਿਆ ਕਰੋ, ਸਤਿਗੁਰੂ ਆਪਣੀ ਗੋਦ ਬਖਸ਼, ਤੇ ਐਸੀ ਬਿਰਤੀ ਬਣ ਜਾਵੇ ਤੁਹਾਡੀ ਗੋਦ ਵਿੱਚ ਬੈਠ ਕੇ ਅਸੀਂ ਜਿਹੜਾ ਹੈ ਰੱਬ ਰੱਬ ਕਰਕੇ ਇੱਕ ਦਿਨ ਸੱਚੀ ਦਰਗਾਹ ਦੇ ਵਿੱਚ ਤੁਹਾਡੀ ਗੋਦ ਵਿੱਚ ਬੈਠ ਸਕੀਏ ਜਾ ਕੇ। ਜਾਣਾ ਤਾਂ ਹੈ ਹਰ ਇੱਕ ਨੇ, ਐਸੀ ਕਿਰਪਾ ਹੋ ਜਾਵੇ। ਮਾਲਕ ਰਹਿਮਤ ਕਰੇ, ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।